jugni ਜਾ ਵੜੀ ਦਿੱਲੀ, jugni ਜਾ ਵੜੀ ਕਲਕੱਤੇ, jugni ਜਾ ਵੜੀ ਕਿਤੇ ਹੋਰ। ਦਰਅਸਲ ਇਹ ਸੱਚ ਕੀ ਸੀਗਾ ਇਹਦਾ, ਜਿਹੜਾ ਮੈਂ ਕਿਤਾਬਾਂ ਚੋਂ ਜਾਣਿਆ ਜਾਂ ਮੈਂ ਆਪਣੀ ਖੋਜ ਥੋੜੀ ਬਹੁਤੀ ਜਿੰਨੀ ਕਰ ਸਕਿਆ। ਇਹ ਜਦੋਂ ਗੋਰਿਆਂ ਨੂੰ ਭਾਰਤ ਆਇਆਂ ਨੂੰ ਪੰਜਾਹ ਸਾਲ ਹੋ ਗਏ। ਹੈਲੋ ਹੈਲੋ, ਚੁੱਪ ਪੁੱਤਰੋ, ਬੇਟਾ ਚੁੱਪ। ਜਦੋਂ ਅੰਗਰੇਜ਼ਾਂ ਨੂੰ ਸਾਡੇ ਇੰਡੀਆ ਚ ਆਇਆਂ ਨੂੰ ਪੰਜਾਹ ਸਾਲ ਹੋ ਗਏ, ਉਹਨਾਂ ਨੇ ਸਿਲਵਰ ਜੁਬਲੀ ਮਨਾਈ ਤੇ ਬਿਸ਼ਨਾ ਤੇ ਮੁਹੰਮਦ ਮੰਦਾ ਦੋ ਮਾਝੇ ਦੇ ਬੜੇ ਅੱਛੇ ਕਲਾਕਾਰ ਸੀ, ਜਿਨ੍ਹਾਂ ਨੂੰ ਇਸੇ ਤਰ੍ਹਾਂ ਇਕੱਠ ਕਰਨ ਲਈ, ਬੜੇ ਅੱਛੇ ਗਵੱਈਏ ਸੀ, ਬੜਾ ਅੱਛੀ ਉਹਨਾਂ ਦਾ ਨਾਂ ਸੀ, ਸਿਲਵਰ ਜੁਬਲੀ ਤੇ ਬੁਲਾਇਆ ਗਿਆ। ਉਹ ਅਨਪੜ੍ਹ ਹੋਣ ਕਰਕੇ ਕਦੇ-ਕਦੇ ਜੁਬਲੀ ਨੂੰ jugni ਕਹਿ ਦਿੰਦੇ ਸੀ। ਵੈਸੇ jugni ਇੱਕ ਪੁਰਾਣਾ ਗਹਿਣਾ ਹੈ, ਮੈਂ ਤੁਹਾਨੂੰ ਅੱਜ ਸੁਣਾਉਣਾ jugni ਸੀ ਕੀ। ਕੋਈ ਰੂਹ ਨੂੰ jugni ਸਮਝ ਰਿਹਾ, ਕੋਈ ਰੂਹ ਨੂੰ jugni ਸਮਝ ਰਿਹਾ, ਤੇ ਕੋਈ ਸਮਝੇ ਕੁੜੀ ਕੁਆਰੀ। ਐਵੇਂ ਸੁਣੀ ਸੁਣਾਈ ਗਾਈ ਜਾਂਦੇ, ਓਏ ਇੱਥੇ ਉੱਠ ਕੇ ਹੋਰੀ ਸੋਰੀ। ਮੈਨੂੰ ਪਤਾ ਕਹਿਣਗੇ ਗਾਮੇ ਨੇ, ਓਏ ਆ ਕੀ ਕੱਛ ਚੋਂ ਮੂਲੀ ਕੱਢ ਮਾਰੀ। ਪਰ ਮੈਂ ਨਹੀਂ ਇਹ ਕਿਤਾਬਾਂ ਦੱਸਦੀਆਂ, ਮੈਂ ਨਹੀਂ ਇਹ ਕਿਤਾਬਾਂ ਦੱਸਦੀਆਂ, ਸੁਣ ਸੁਣ ਕੇ jugni ਹੱਸਦੀਆਂ। ਮੈਂ ਨਹੀਂ ਇਹ ਕਿਤਾਬਾਂ ਦੱਸਦੀਆਂ, ਸੁਣ ਸੁਣ ਕੇ jugni ਹੱਸਦੀਆਂ। ਉਹ ਮੈਂ ਕੋਲੋਂ ਹੀ ਇਹ ਗੱਲ ਗੁੰਦੀ ਨਹੀਂ, ਮੈਂ ਕੋਲੋਂ ਹੀ ਇਹ ਗੱਲ ਗੁੰਦੀ ਨਹੀਂ, ਉਹ ਵੀਰ ਮੇਰੇ ਓਏ jugni.
ਵੀਰ ਮੇਰੇ ਆ jugni ਹੁੰਦੀ ਨੀ, ਵੀਰ ਮੇਰੇ ਆ jugni, ਓ ਵੀਰ ਮੇਰੇ ਆ jugni ਹੁੰਦੀ ਨੀ, ਵੀਰ ਮੇਰੇ ਆ jugni ਹੁੰਦੀ ਨੀ।
jugni ਪੁਰਾਣਾ ਗਹਿਣਾ ਏ। ਇਹ jugni ਹੁੰਦੀ ਹੈ ਜਿਹੜੀ ਉਹ jugni ਉਹ ਸਿਲਵਰ ਜੁਬਲੀ ਤੋਂ ਵਿਗੜ ਕੇ ਸ਼ਬਦ jugni ਬਣਿਆ ਹੋਇਆ। ਇਹ ਕਿਤਾਬਾਂ ਦੱਸ ਰਹੀਆਂ, ਇੰਟਰਨੈਟ ਦੱਸ ਰਿਹਾ ਹੈ। ਜੁਬਲੀ ਤੋਂ ਬਦਲਿਆ ਹੋਇਆ ਸ਼ਬਦ ਹੈ jugni. Jugni ਪੁਰਾਣਾ ਗਹਿਣਾ ਏ, ਬੰਦੇ ਬੁੜੀਆਂ ਦੋਨੋਂ ਪਾਉਂਦੇ ਸੀ। Jugni ਪੁਰਾਣਾ ਗਹਿਣਾ ਏ, ਬੰਦੇ ਬੁੜੀਆਂ ਦੋਨੋਂ ਹੀ ਪਾਉਂਦੇ ਸੀ। ਬੁੜੀਆਂ ਏ ਸਿੰਘ ਤਵੀਤਾਂ ਵਿੱਚ ਤੇ ਬੰਦੇ ਕੈਂਠਿਆਂ ਵਿੱਚ ਜੜਾਉਂਦੇ ਸੀ। ਬੁੜੀਆਂ ਏ ਸਿੰਘ ਤਵੀਤਾਂ ਵਿੱਚ, ਬੰਦੇ ਕੈਂਠਿਆਂ ਵਿੱਚ ਜੜਾਉਂਦੇ ਸੀ। ਓਏ ਛੱਲਾ ਕੋਈ ਮੁੰਦੀ ਨਹੀਂ, ਇਹ ਛੱਲਾ ਜਾਂ ਕੋਈ ਮੁੰਦੀ ਨਹੀਂ ਵੀਰ ਮੇਰੇ ਓਏ jugni.
ਓ ਵੀਰ ਮੇਰੇ ਆ jugni ਹੁੰਦੀ ਨੀ, ਵੀਰ ਮੇਰੇ ਆ jugni, ਵੀਰ ਮੇਰੇ ਆ jugni ਹੁੰਦੀ ਨੀ, ਵੀਰ ਮੇਰੇ ਆ jugni ਹੁੰਦੀ ਨਹੀਂ।
ਜਿਹੜੀ jugni ਬੜੇ ਗਵਈਆਂ ਨੇ ਅੱਜ ਗਾਣਿਆਂ ਦੇ ਵਿੱਚ ਗਾ ਛੱਡੀ। ਓਏ ਜਿਹੜੀ jugni ਬੜੇ ਗਵਈਆਂ ਨੇ ਅੱਜ ਗਾਣਿਆਂ ਦੇ ਵਿੱਚ ਗਾ ਛੱਡੀ। ਓਏ ਇਹਦਾ ਸੱਚ ਕਿਸੇ ਨੇ ਜਾਣਿਆ ਹੀ ਨਹੀਂ, ਐਵੇਂ ਭੇਡ ਚਾਲ ਜੀ ਪਾ ਛੱਡੀ। ਓਏ ਵਿੱਚੋਂ ਫੜੀ ਕਿਸੇ ਨੇ ਘੁੰਡੀ ਨੀ, ਵਿੱਚੋਂ ਫੜੀ ਕਿਸੇ ਨੇ ਘੁੰਡੀ ਨੀ, ਓ ਵੀਰ ਮੇਰੇ ਓਏ jugni
ਹੁੰਦੀ ਨੀ, ਵੀਰ ਮੇਰੇ ਆ jugni ਹੁੰਦੀ ਨੀ, ਵੀਰ ਮੇਰੇ ਆ jugni, ਵੀਰ ਮੇਰੇ ਆ jugni ਹੁੰਦੀ ਨੀ, ਵੀਰ ਮੇਰੇ ਆ jugni ਹਾਈ ਨਹੀਂ ਓਏ।
ਅਸਲੀ ਇਹ ਗੱਲ ਕੀ ਸੀ, ਉਹ jugni ਬਣੀ ਕਿਸ ਤਰ੍ਹਾਂ? ਗੋਰਿਆਂ ਨੇ ਗੋਲਡਨ ਜੁਬਲੀ ਜਦ, ਗੋਰਿਆਂ ਨੇ ਗੋਲਡਨ ਜੁਬਲੀ ਜਦ, ਗੋਰਿਆਂ ਨੇ ਗੋਲਡਨ ਜੁਬਲੀ ਜਦ, ਗੋਰੇ ਹੋਏ ਗੋਰੇ ਹੋਏ ਗੋਰੇ ਹੋਏ, ਗੋਰਿਆਂ ਨੇ ਗੋਲਡਨ ਜੁਬਲੀ ਜਦ ਸਾਡੇ ਭਾਰਤ ਵਿੱਚ ਮਨਾਈ ਸੀ, ਬਿਸ਼ਨਾ ਤੇ ਮੰਦਾ ਮਾਝੇ ਦੇ ਜਿਨ੍ਹਾਂ ਦੀ ਬੜੀ ਚੜ੍ਹਾਈ ਸੀ, ਬਿਸ਼ਨਾ ਤੇ ਮੰਦਾ ਮਾਝੇ ਦੇ ਜਿਨ੍ਹਾਂ ਦੀ ਬੜੀ ਚੜ੍ਹਾਈ ਸੀ, ਹਰ ਸ਼ਹਿਰ 'ਚ ਜਲਸਾ ਕਰਨ ਲਈ ਗੋਰਿਆਂ ਕੀਤੀ ਉਹਨਾਂ ਨਾਲ ਸਾਈ ਸੀ। ਐ ਜੋੜ ਟੋਟਕੇ ਨਵੇਂ ਨਵੇਂ ਉਹ ਹਰ ਥਾਂ ਜਾਂਦੇ ਸੁਣਾਈ ਸੀ। ਸਿੱਧੇ ਸਾਦੇ ਸਿੱਧੇ ਸਾਦੇ ਭੋਲੇ ਅਨਪੜ੍ਹ ਸੀ, ਸਿੱਧੇ ਸਾਦੇ ਭੋਲੇ ਅਨਪੜ੍ਹ ਸੀ, ਕੋਲੋਂ ਹੀ ਜਾਂਦੇ ਬੁਣਾਈ ਸੀ। ਬੜੇ ਜਲਸਿਆਂ ਦੇ ਵਿੱਚ ਜੁਬਲੀ ਨੂੰ ਉਹ jugni ਜਾਂਦੇ ਗਾਈ ਸੀ। ਐ ਅੰਗਰੇਜ਼ਾਂ ਨੇ ਸਾਡੇ ਭਾਰਤ ਦੀ ਇੱਕ ਵੱਡੀ ਫੇਰੀ ਲਾਈ ਸੀ। ਹੋਇਆ ਐਂਡ, ਹੋਇਆ ਅੰਤ ਗੋਲਡਨ ਜੁਬਲੀ ਦਾ, ਹਰ ਪਾਸੇ jugni ਛਾਈ ਸੀ। ਉਹ ਛਾਈ ਕਿਸ ਤਰ੍ਹਾਂ ਸੀ ਬਈ? ਮਿੰਦਾ ਬਾਵਾ ਬੰਦਿਆ ਬਈ ਕਿਆ ਬਾਤ ਆ ਯਾਰ, ਉੱਥੇ ਵੱਟ ਕੱਢਤੇ ਵੀ ਗੋਰਿਆਂ ਨੇ ਜਿਹੜੀ jugni ਕੱਢੀ ਨਾ, ਨਜ਼ਾਰਾ ਆ ਗਿਆ। ਵਿੱਚੋਂ ਫਿਰ ਕੁਝ ਬਾਗੀ ਸੀ ਜਿਵੇਂ ਗਦਰੀ ਬਾਬੇ, ਉਹਨਾਂ ਲੋਕਾਂ ਨੇ ਉਹਨਾਂ ਨੂੰ ਮਿਹਣੇ ਮਾਰਨੇ ਸ਼ੁਰੂ ਕਰਤੇ, ਤੁਸੀਂ ਕਲਾਕਾਰ ਬੰਦੇ ਹੋ, ਅੰਗਰੇਜ਼ਾਂ ਦਾ ਸਾਥ ਦਿੰਦੇ ਹੋ। ਉਹਨਾਂ ਨੂੰ ਜਦੋਂ ਗੈਰਤ ਆਈ ਵੀ ਅਸੀਂ ਇਹ ਗਲਤ ਕਰ ਲਿਆ, ਉਹਨਾਂ ਨਾਲ ਫੇਰੀ ਲਾ ਕੇ ਫਿਰ ਉਹਨਾਂ ਨੇ ਇੱਕ ਆਜ਼ਾਦੀ ਦੀ jugni ਜਿਹੜੀ ਉਦੋਂ ਤੱਕ ਬੜੀ ਮਸ਼ਹੂਰ ਹੋ ਚੁੱਕੀ ਸੀ, ਆਜ਼ਾਦੀ ਦੀ jugni ਦੇ ਟੋਟਕੇ ਬਣਾ ਕੇ ਲੋਕਾਂ ਨੂੰ ਸੁਣਾਉਣੇ ਸ਼ੁਰੂ ਕਰਤੇ। ਮਸਲਨ jugni ਜਾ ਵੜੀ ਜਗਰਾਵਾਂ, jugni ਜਾ ਵੜੀ ਜਗਰਾਵਾਂ, ਉੱਥੇ ਰੋਣ ਪੁੱਤਾਂ ਨੂੰ ਮਾਵਾਂ, ਨਾ ਲੱਭਣ ਮਰਨ ਨੂੰ ਥਾਵਾਂ, ਆਖਣ ਉੱਡ ਵੇ ਕਾਲਿਆ ਕਾਵਾਂ, ਤੈਨੂੰ ਕੁੱਟ-ਕੁੱਟ ਚੂਰੀ ਪਾਵਾਂ, ਗੋਰੇ ਕਦੋਂ ਦੇਸ਼ ਚੋਂ ਭੱਜਣਗੇ, ਸਾਡੇ ਸ਼ੇਰ ਆਜ਼ਾਦ ਹੋ ਗੱਜਣਗੇ, ਸਾਡੇ ਸ਼ੇਰ ਆਜ਼ਾਦ ਹੋ ਗੱਜਣਗੇ। ਇਸ jugni ਇਸ ਇਸ jugni ਨੇ ਅੰਗਰੇਜ਼ਾਂ ਦੀ ਇਸ jugni ਨੇ ਅੰਗਰੇਜ਼ਾਂ ਦੀ ਰਾਤਾਂ ਦੀ ਨੀਂਦ ਉਡਾਤੀ ਸੀ। ਇਸ jugni ਨੇ ਅੰਗਰੇਜ਼ਾਂ ਦੀ ਰਾਤਾਂ ਦੀ ਨੀਂਦ ਉਡਾਤੀ ਸੀ। ਬੇਦਰਦ ਗੋਰਿਆਂ ਨੇ ਗਮੇ, ਬੇਦਰਦ ਗੋਰਿਆਂ ਨੇ ਓਏ ਦੋਨਾਂ ਨੂੰ ਫਾਂਸੀ ਲਾਤੀ ਸੀ, ਓਏ ਦੋਨਾਂ ਨੂੰ
ਫਾਂਸੀ ਲਾਤੀ ਸੀ।
ਬੇਦਰਦ ਗੋਰਿਆਂ ਨੇ ਗਾਮੇ ਦੋਨਾਂ ਨੂੰ ਫਾਂਸੀ ਲਾਤੀ ਸੀ। ਅੱਜ ਲਿਖਣ ਵਾਲੇ ਜਿਵੇਂ ਲਿਖੀ ਜਾਂਦੇ, ਅੱਜ ਲਿਖਣ ਵਾਲੇ ਜਿਵੇਂ ਲਿਖੀ ਜਾਂਦੇ, ਉਵੇਂ ਗਾਉਣ ਵਾਲੇ ਨੇ ਗਾਈ ਜਾਂਦੇ। ਹਰ ਰੋਜ਼ ਚੈਨਲਾਂ ਉੱਤੇ ਜਿਵੇਂ ਆਈ ਜਾਂਦੇ ਐ, ਉਵੇਂ ਜਾਈ
ਜਾਈ ਜਾਂਦੇ।
ਸੱਚ ਸੁਣਨਾ, ਸੱਚ ਸੁਣਨਾ ਜਾਂ ਸੱਚ ਗਾਉਣਾ, ਸੱਚ ਸੁਣਨਾ ਕਹੋ ਗਾਮੇ ਨੂੰ, ਸੱਚ ਸੁਣਨਾ ਤਾਂ ਕਹੋ ਗਾਮੇ ਨੂੰ, ਹੋਈ ਕਲਮ ਅਜੇ ਜਿਹਦੀ ਖੁੰਡੀ ਨਹੀਂ ਉਹ ਵੀਰ ਮੇਰੇ ਓਏ jugni
ਹੁੰਦੀ ਨੀ ਵੀਰ ਮੇਰਿਆ jugni ਹੁੰਦੀ ਨੀ ਵੀਰ ਮੇਰਿਆ jugni, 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 ਵੀਰ ਮੇਰਿਆ jugni ਹੁੰਦੀ ਨੀ ਵੀਰ ਮੇਰਿਆ jugni ਹੁੰਦੀ ਨਹੀਂ।